ਬਹੁਤ ਔਖਾ ਵੀ ਇਹ ਸਾਨੂੰ ਸਾਡੇ ਤੋਂ ਅਜ 15-17 ਗੱਟੋਲੀ ਵੀ ਨਹੀਂ ਭਰਾਈ ਗਈ ਖਰਚਾ ਤਾਂ ਬਹੁਤ ਵੀਰੇ ਕਿਸੇ ਕਿਸੇ ਤੋਂ ਲੈ ਕੇ ਲਾਈ ਦੇ ਕਿਤੇ ਕਿਸੇ ਤੋਂ ਲੈ ਕੇ ਲਾਈ ਦੇ ਇਹ ਇਹਨਾਂ ਦੇ 6:00 ਵਜੇ ਤੋਂ ਪਹਿਲਾਂ ਜਦੋਂ ਮੀਂਹ ਪੈਂਦੇ ਸੀ ਉਹਦੇ ਇਹਨਾਂ ਨੇ ਫਿਰ ਰੋਕ ਲਾਈ ਵੀ ਸੀ ਦੇਖਦੀਆਂ ਕੰਦਾ ਬਾੜ ਦੀ ਹਾਂਜੀ ਇਹ ਕੰਦਾ ਉਹ ਸਾਰੀ ਪਾਰਟੀ ਪਿੱਛੇ ਬਾੜੀ ਗਰੀ ਵੀ ਆ ਏ ਵੀਰੇ ਬੱਚਪਨ ਤੋਂ ਨਾ ਤਾਂ ਬੋਲਦਾ ਨਾ ਸੁਣਦਾ ਤੈਨੂੰ ਕੁਝ ਨਹੀਂ ਪਤਾ ਲੱਗਦਾ ਨਾ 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 ਹੁੰਦਾ ਪਤਾ ਇਹ ਨਾ ਰੋਟੀ ਖਾਂਦਾ ਤੇ ਟਰੱਕ ਵਿੱਚ ਮੋਟਰਸਾਈਕਲ ਵਾ ਵਾ ਵਾਜ ਗਿਆ ਤੇ ਮੈਨੂੰ ਪਤਾ ਨਹੀਂ ਗਿਆ ਵੀ ਕੀ ਕਿਵੇਂ ਹੋਇਆ ਕੀ ਨਹੀਂ ਤੇ ਮੈਂ ਮੜ ਡੇ ਕੇ ਪਪੋਰਥ ਲੈ ਕੇ ਗਿਆ ਕਿ ਚੱਕ ਫਰੀਜ ਕੋਲ ਮੈਨੂੰ ਨਹੀਂ ਪਤਾ ਕਿ ਕਿਵੇਂ ਹੋਇਆ ਕੀ ਕੀ ਹੋਇਆ ਵੀਰ ਪੱਠੇ ਦੇ ਕੰਮ ਕਰਦਾ ਸੀ ਕੰਮ ਤੋਂ ਸ਼ਾਮ ਨੂੰ ਵਾਪਸ ਆ ਰਿਹਾ ਸੀ ਦਿਮਾਗ 'ਚ ਚੱਲ ਰਿਹਾ ਸੀ ਕਿ ਬੱਚੀ ਦੀ ਫੀਸ ਭਰਨੀ ਆ ਅਧਰੰਗ ਦਾ ਦੌਰਾ ਪੈ ਗਿਆ ਮੋਟਰਸਾਈਕਲ ਕਿਸੇ ਚੀਜ਼ ਵਿੱਚ ਜਾ ਬਚਿਆ ਫਰੀਦਕੋਟ ਮੈਡੀਕਲ ਦਾਖਲ ਕਰਾ ਦਿੱਤਾ ਗਿਆ ਇੱਕ ਲੱਤ ਵੀ ਟੁੱਟ ਗਈ ਹੁਣ ਪਿਛਲੇ 3 ਮਹੀਨਿਆਂ ਤੋਂ ਮੰਝੇ ਤੇ ਐ ਜ਼ਿਲ੍ਹਾ ਮੋਗਾ ਦੇ ਨੇੜਲੇ ਪਿੰਡ ਦਾ ਇਹ ਪਰਿਵਾਰ ਵੀਰ ਦੇ 3 ਬੱਚੇ ਆ ਇੱਕ ਬੇਟਾ ਤਾਂ ਜਮਾਂਦਰੂ ਹੀ ਨਾ ਉਹ ਸੁਣਦਾ ਨਾ ਉਹ ਬੋਲ ਸਕਦਾ ਦੋ ਬੱਚੇ ਪੜਦੇ ਆ ਪੈਣ ਕਹਿੰਦੀ ਵੀ ਸਾਡੇ ਕੋਲੇ ਜੋ ਪੈਸੇ ਸੀ ਉਹ ਅਸੀਂ ਲਾ ਦਿੱਤੇ ਆ ਹੁਣ ਇਹਦੇ ਇਲਾਜ ਕਰਾਉਣ ਚ ਔਖਾ ਹੋਇਆ ਪਿਆ ਅਸੀਂ ਨੌ ਸਸ ਦੋਵੇਂ ਲੋਕਾਂ ਦੇ ਘਰਾਂ ਚ ਕੰਮ ਕਰਦੀਆਂ ਪਿਛਲੇ ਕਮਰਿਆਂ ਦੀ ਹਾਲਤ ਦੇਖੀ ਤਾਂ ਕੰਧਾਂ ਵੀ ਪਾਟੀਆਂ ਹੋਈਆਂ ਇੱਟਾਂ ਦੀਆਂ ਸਫੂਟਾਂ ਲਾਈਆਂ ਹੋਈਆਂ ਨਾ ਹੀ ਇਹਨਾਂ ਕੋਲੇ ਰਸੋਈ ਹੈ ਇਹਨਾਂ ਦੇ ਘਰ ਦੀ ਹਾਲਤ ਨੂੰ ਦੇਖਦੇ ਹੋਏ ਜੇ ਕੋਈ ਵੀ ਵੀਰ ਜਾਂ ਭੈਣ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ